ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਂ ਸੰਦੀਪ, ਪਿੰਡ ਧੌਲਾ, ਮੋਬਾਈਲ ਨੰਬਰ ਹੈਗਾ ਨੜਿੰਨਵੇਂ ਛੇ ਸੌ ਪਚਾਸੀ ਤੀਹ ਦੋ ਸੌ ਤਰਵੰਜਾ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ ਆ ਗਿਆ। ਪਹਿਲਾ ਨੰਬਰ ਪਲੂਣ ਬੱਚੀ ਦੇਖਦੇ ਆ, ਕਿਹੜਾ ਸੂਆ ਸੂੰਦੀ ਆ?
ਪਲੂਣ ਵੱਸੀ ਹੈ ਜੀ ਇਹ, ਦੰਦੋ ਦੋ ਦੰਦ ਹੈ ਜੀ।
ਠੀਕ ਹੈ, ਦੰਦੋ ਕੈ ਦਿਨ ਲੈਂਦੀ ਆ?
ਨਾਲੇ ਮੰਨ ਕੇ ਚਲੋ ਦਸ ਦਿਨ ਪੈਣੇ ਤੇ ਸੂਣ ਚ।
ਕਿੰਨੇ ਪੈਸੇ ਜੇਬ ਚ ਪਾਉਣੇ ਆ?
ਮੁੱਲ ਕਰਾਂ ਨੂੰ ਤਾਂ ਸੱਤਰ ਬਹੱਤਰ ਬਾਹਠ ਹਜ਼ਾਰ ਰੁਪਏ ਜੇਬ ਚ ਪਾਉਣਾ, ਤਾਂ ਸੱਠ ਪਾ ਲਾਂਗੇ।
ਸੱਠ ਪਾਲਾਂਗੇ। ਤੇ ਥਣੋਂ ਥਣੋਂ ਓਕੇ ਆ?
ਜਮਾ ਆਪਣੇ ਥਣ ਦਿਖਾ ਬਾਈ, ਜਿਵੇਂ ਪਹਿਲਣ ਵੱਸੀ ਆ ਕੇ ਕੋਲੇ ਥਣ ਦਿਖਾ ਦੇ ਤੇ ਬੈਠ ਦੇ, ਜਿਵੇਂ ਦੂਜੇ ਤੀਜੇ ਸੂਏ ਹੁੰਦੀ ਇਹੋ ਜਿਹਾ ਥਣ ਲੱਗਿਆ ਹੋਇਆ ਇਹਦੇ।
ਠੀਕ ਹੈ, ਠੀਕ ਹੈ।
ਦੇਖ ਬੈਠ।
ਸੱਠ ਹਜ਼ਾਰ ਦੀ ਬੱਚੀ ਆਪਾਂ ਦੇਣੀ ਹੈ, ਪਾਲੀ ਪਲਾਈ ਆ, ਸੂਣ ਵਾਲੀ ਮੰਨ ਕੇ ਚੱਲ ਵੀ ਕੋਠੇ ਦੀ ਕਰਕੇ ਦੇਤੀ ਆਪਾਂ।
ਹਾਂ ਹਾਂ, ਕੋਠੇ ਵੱਡੀ ਕਰਕੇ ਦਿੱਤੀ ਜੀ। ਹਾਂਜੀ, ਮੂੰਹੋਂ ਦੋ ਦੰਦ ਵਾਲੇ ਚੱਕਦੀ ਆ ਤੋੜ।
ਠੀਕ। ਦੁੱਧ ਦੀ ਐਵਰੇਜ
ਦੁੱਧ ਦੇਊ ਸੋਲਾਂ ਤੋਂ ਸਤਾਰਾਂ ਕਿਲੋ।
ਤੋਰੋ ਬਾਹਰ ਨੂੰ ਜੀ। ਸੋ ਸੋਲਾਂ ਕਿਲੋ ਦੀ ਐਵਰੇਜ ਮੰਨ ਕੇ ਸੱਠ ਹਜ਼ਾਰ ਰੁਪਏ ਦੀ ਗੱਡੀ ਲੈ ਕੇ ਆ ਜਾਓ।
ਤੋੜ ਦੇ।
ਛੋਟ ਸੱਪਾ ਹੀ ਹੋਊ ਇਹਦੇ ਵਿੱਚ ਤਾਂ,
ਬਸ ਬਾਹਠ ਹਜ਼ਾਰ ਰੁਪਏ ਦੀ ਦੇਣੀ ਸੀ, ਤੂੰ ਕਹਿੰਦਾ ਸੱਠ ਦੀ, ਆਪਾਂ ਸੱਠ ਦੀ ਬੱਸੀ ਦੇ ਦਾਂਗੇ।
ਜਾਇਜ਼ ਗੱਲ ਆ। ਮਾੜੇ ਮਾੜੇ ਸਿੰਗ ਮੁੱਠੀ ਮੁੱਠੀ ਹੈਗੇ ਹਨ।
ਮੁੱਠੀ ਮੁੱਠੀ ਸਿੰਘ ਆ, ਬਾਕੀ ਝੋਲੀ ਬਾਹਲੀ ਸਾਫ ਆ ਬਾਈ। ਥਣ ਦਿਖਾ ਦੇ ਇੱਥੇ ਫੜੇ, ਇੱਥੇ ਮੂਹਰੋਂ ਬਹਿ ਕੇ ਦਿਖਾ ਦੇ ਥਣ।
ਸੋ ਬੱਚੀ ਦੇ ਥਣ ਦੇਖੋ, ਕਿਆ ਬਾਤ ਆ, ਪੂਰਾ ਸੋਹਣਾ ਸਾਫ ਸੁਥਰਾ ਗੁੱਲੇ ਵਾਲਾ ਥਣ ਆ। ਲੈ ਚੱਲ, ਸੱਠ ਹਜ਼ਾਰ ਦੀ ਗੱਡੀ ਦੇ ਵਿੱਚ ਚੜ ਜੂ ਜੀ।
ਕੋਈ ਛੋਟੀ ਨਹੀਂ ਹੈਗੀ, ਛੋਟੀ ਮੰਨ ਕੇ ਨਾ ਆਵੇ ਬਾਈ ਬੰਦਾ।
ਠੀਕ ਆ, ਵੱਡੀ ਵਹਿੜ ਆ ਪੂਰੀ ਹਨਾ।
ਹਾਂ, ਪੰਜਾਬ ਵਾਲੀ ਜਰਸੀ ਨਾਲੋਂ ਵੱਡੀ ਆ
ਅੱਗੇ ਦੋ ਨੰਬਰ ਜਰਸੀ ਕ੍ਰਾਸ ਦੇਖੀ ਜਾਂਦੇ ਆ।
ਇਹ ਜੀ। ਸੂਆ ਹੈਗਾ ਤੀਜਾ, ਇਹ ਪਲੂਣ ਆਪਾਂ ਹੀ ਦਿੱਤੀ ਸੀਗੀ।
ਠੀਕ ਹੈ, ਕਿਆ ਦਿਨ ਲੈਂਦੀ ਆ?
ਇਹਦੇ ਮੰਨ ਕੇ ਚਲੋ ਦਸ ਦਿਨ ਪਏ ਨੇ ਸੂਣ ਨੂੰ।
ਦੁੱਧ ਕਿੰਨਾ ਦੇ ਦੂਗੀ?
ਦੁੱਧ ਅਠਾਰਾਂ ਤੋਂ ਵੀਹ ਕਿਲੋ ਦੇ ਦਿੰਦੀ ਖੁੱਲਾ, ਬਸ ਦੇਊ ਜਮਾ ਗਾੜਾ ਪੂਰਾ।
ਦੇਊ ਮੱਝ ਵਾਲਾ। ਰੇਟ ਇਹਦਾ
ਮੁੱਲ ਕਰਨ ਨੂੰ ਇਹਦਾ ਪੈਂਹਠ ਸੱਤਰ ਕਰੇ, ਚਲੋ ਸਤਵੰਜਾ ਹਜ਼ਾਰ ਦੀ ਬੈੜ ਬੱਸੀ ਦੇ ਦਾਂਗੇ।
ਤੋਰੇ ਬਾਹਰ ਨੂੰ।
ਤੋੜ ਦੇ।
ਤੀਜਾ ਸੂਆ ਸੂੰਦੇ, ਜੇ ਦੂਜਾ ਹੁੰਦੀ ਸੱਤਰ ਦੀ ਸੀ।
ਸੱਤਰ ਦੀ ਸੀ ਹੁਣ ਵੀ ਬਾਈ ਯਾਰ, ਨਾ ਤਾਂ ਪੈਂਹਠ ਹਜ਼ਾਰ ਦੀ ਆ ਜਦੋਂ ਸੂਪੀ। ਚੱਲ ਆਪਾਂ ਨੂੰ ਆ ਵੀ ਯਾਰ ਗਰਮੀ ਆ, ਅੱਜ ਪਹਿਲਾਂ ਆਪਾਂ ਮਹੀਨੇ ਬਾਅਦ ਵੀਡੀਓ ਪਾਈ ਆ।
ਠੀਕ ਹੈ, ਪਾਤਰਾ ਪਸ਼ੂ ਵਾਲਾ ਕੁੱਟ ਕੇ ਲਿਆਂਦਾ ਹੁੰਦਾ।
ਆਪਣਾ ਫਿਰ ਆਪਾਂ ਬਾਈ ਨਾਲ ਦੀ ਨਾਲ ਬਸ ਥਣ ਦੇਖ, ਮੈਂ ਇਸਾਂ ਨਾਲ ਦਾ ਥਣ।
ਸੋ ਸੋਹਣਾ ਥਣ ਆ, ਸਤਵੰਜਾ ਹਜ਼ਾਰ ਦੀ, ਦੁੱਧ ਤੁਹਾਨੂੰ ਚੰਗੀ ਸੇਵਾ ਅਠਾਰਾਂ ਸੋਲਾਂ ਕਿਲੋ ਤਾਂ ਦਊਗੀ ਇਹ।
ਤੋਰ ਰੋਕ ਰੋਕ ਮੜੀ ਜੀ ਰੋਕ। ਦੇਖ ਬਾਈ, ਆ ਤਾਂ ਕੁਛ ਵੀ ਨਹੀਂ ਹਲੇ ਲੇਵਾ ਦਾ।
ਠੀਕ ਹੈ,
ਹਾਂ, ਇਹੋ ਜਿਹਾ ਥਣ ਦੇਖ, ਬਾਕੀ ਮੈਂ ਇਸਾਂ ਨਾਲ ਦਾ ਥਣ ਦੇਖ।
ਮੋਟਾ ਥਣ ਮੁੱਠੀ ਵਾਲਾ ਹਨਾ।
ਦੇਖ ਲੈ
ਚਵਾਈ ਚ ਵੀ ਗਰਨੇ ਵਰਗੀ ਹੋਊ ਵੀਰੇ ਜੀ,
ਜਮਾ ਬਾਈ ਆਏ।
ਸਾਫ ਸੁਥਰੀ ਜਮਾ। ਬਸ ਠੀਕ। ਸੋ ਸਤਵੰਜਾ ਹਜ਼ਾਰ ਦੀ ਇਹ ਵੈੜ ਹੋ ਜੂਗੀ ਤੇ ਛੋਟ ਛੱਪਾ ਤਾਂ ਨਹੀਂ ਹੋਣਾ ਇਹ 'ਚ,
ਹਾਂ, ਬਾ ਮਾਣ ਤਾਣ ਤਾਂ ਕਰਾਂਗੇ ਬਈ ਘਰੇ ਬੰਦੇ ਦਾ।
ਜਾਇਜ਼ ਗੱਲ ਆ ਜਮਾ।
ਹਾਂ ਜਮਾ ਹਾਂ, ਜੈਨੂਅਨ ਜੇ ਰੇਟ ਨੇ।
ਤੇ ਰੇਟ ਫਿਰ ਜੈਨੂਅਨ ਜਾਓ, ਨਹੀਂ ਗੱਲ ਫੋਨ ਤੇ ਰੱਖਿਆ ਆ।
ਮੁੱਲ ਕਰਾਉਣ ਨੂੰ ਇਹਦਾ ਸੱਤਰ ਕਰੀ ਜਾਂਦਾ ਵੀ ਮਗਰ ਸਾਲਾ ਮੁੱਲ ਲਈ ਜਾਂਦਾ।
ਠੀਕ ਹੈ, ਅੱਗੇ ਤਿੰਨ ਨੰਬਰ ਦੇਖੇ ਨੇ ਜਿਹੜੇ ਆਪਾਂ।
ਇਹ ਵੀ ਬਈ ਮਾਲਕਾਂ ਨੇ ਤਾਂ ਕਿਹਾ ਦੂਜਾ ਸੂਆ, ਮੈਂ ਤੀਜਾ ਮੰਨ ਕੇ ਲਈ ਆ ਯਾਰ।
ਠੀਕ ਹੈ, ਕਿੰਨਾ ਦੁੱਧ ਦੇ ਦੂਗੀ?
ਮਾਲਕਾਂ ਨੇ ਦੂਜਾ ਕਿਹਾ, ਦੁੱਧ ਦਿੱਤਾ ਵੀ ਅਠਾਰਾਂ ਤੋਂ ਵੀਹ ਕਿਲੋ ਇਹਨੇ ਵੀ।
ਕਿੰਨੇ ਦਿਨ ਲੈਂਦੀ ਆ?
ਇਹਦੇ ਮੰਨ ਕੇ ਚੱਲ ਦਸ ਦਿਨ ਪੈਣੇ। ਮੂੰਹ ਮਾ ਬਾਹਲਾ ਸੋਹਣਾ ਗਾ,
ਦਸ ਦਿਨ ਸੂਣ ਚ ਬਾਕੀ ਪਏ ਆ, ਮੂੰਹ ਮੱਥੇ ਦੀ ਓਕੇ ਆ, ਸਾਫ ਸੁਥਰੀ ਹੈ ਹਨਾ।
ਮੂੰਹ ਮਾ ਬਹੁਤ ਸੋਹਣਾ ਗਾ।
ਠੀਕ ਹੈ, ਭਾਅ ਇਹਦਾ ਕੀ ਰਹੂ?
ਇਹਦਾ ਮੁੱਲ ਵੀ ਸਤਾਹਠ ਹਜ਼ਾਰ ਰੁਪਏ ਦੀ ਬੱਸੀ ਦੇ ਦਾਂਗੇ ਇਹ, ਬਾ ਪੈਂਹਠ ਦੀ ਦੇ ਦਾਂਗੇ।
ਪੈਂਹਠ ਦੀ ਦੇ ਦਾਂਗੇ। ਤੀਜਾ ਨੰਬਰ ਪੈਂਹਠ ਹਜ਼ਾਰ ਦੀ, ਦੁੱਧ ਦੀ ਐਵਰੇਜ ਆ,
ਲੈ ਝੋਲੀ ਦੇਖ, ਦੁੱਧ ਅਠਾਰਾਂ ਵੀਹ ਕਿਲੋ ਦਿੱਤਾ ਨੇ ਬਈ।
ਸੂਆ ਤੀਜਾ ਮੰਨ ਕੇ ਲੈ ਜੇ,
ਸੂਆ ਤੀਜਾ, ਮੈਂ ਮਾਲਕ ਦਾ ਦੂਜਾ ਕਿਹਾ, ਮੈਂ ਤੀਜਾ ਮੰਨ ਕੇ ਲਈ।
ਤੀਜਾ ਮੰਨ ਲਓ ਹੈਗੀ ਆ। ਚਲੋ ਜੀ, ਸੋ ਤੀਜੇ ਨੰਬਰ ਤੇ ਤੀਜਾ ਸੂਆ, ਪੈਂਹਠ ਹਜ਼ਾਰ ਦੀ।
ਹਾਂ, ਬਾਕੀ ਮੂੰਹ ਦੱਸਦਾ ਬਾਈ ਯਾਰ, ਬੱਸੀ ਦਾ ਦੂਜਾ ਸੂਆ ਹੀ ਆ।
ਠੀਕ ਹੈ, ਅਠਾਰਾਂ ਵੀਹ ਲੀਟਰ ਦੁੱਧ ਵਾਲੀ ਹੈਗੀ ਆ।
ਹਾਂ ਹਾਂ, ਹੈਗੀ ਆ ਬਾਈ।
ਬਾ ਠੀਕ ਹੈ, ਕੱਦ ਕਾ
ਅਠਾਰਾਂ ਵੀਹ ਕਿਲੋ ਦਿੱਤਾ ਯਾਰ, ਚਾਹੇ ਪੱਚੀ ਕਿਲੋ ਲੇਵਾ ਦੇਖ ਕੇ ਕਹਿ ਦਈਏ, ਉਹ ਗੱਲਾਂ ਦਾ ਕੋਈ ਦਮ ਨਹੀਂ ਹੁੰਦਾ, ਝੂਠ ਮਾਰ ਕੇ ਕੀ ਫਾਇਦਾ।
ਠੀਕ ਹੈ, ਮੂੰਹ ਮੱਥਾ ਚੰਗਾ, ਜਿੰਦ ਜਾਨ ਬਹੁਤ ਆ।
ਹਾਂ, ਜਿੰਦ ਜਾਨ ਬਹੁਤ ਆ।
ਅੱਗੇ ਚਾਰ ਨੰਬਰ ਤੇ ਫਿਰ ਇੱਕ
ਇਹ ਤਾਂ ਬਾਈ ਯਾਰ ਹਾਂ ਰਸੀਅਨ ਟੈਂਕੀ ਹੈ ਨਾ।
ਮੁੱਛਲ ਝੋਨਾ ਹੀ ਆ ਹਨਾ, ਜਾਇਜ਼ ਗੱਲ ਆ। ਤੇ ਦਿਨ ਕਹਿ ਲੈਂਦੀ ਆ ਇਹ?
ਇਹਦੇ ਦਿਨ ਪੈਣੇ ਨਹੀਂ ਸਾਲੇ, ਮੰਨ ਕੇ ਚਲੋ ਦਿਨ ਪੂਰੇ ਹੋਣ ਦਾ ਪੰਜ ਛੇ ਦਿਨ ਪਏ ਨੇ।
ਸੂਆ ਕਿਹੜਾ?
ਸੂਆ ਤੀਜਾ।
ਤੀਜਾ ਸੂਆ ਸੂੰਦੀ ਆ, ਰਾਜੀ ਰੂਜੀ ਫੁੱਲ ਆ ਹਨਾ।
ਹਾਂ, ਬਾਕੀ ਵਜਨ ਬਹੁਤ ਆ ਬਈ ਯਾਰ।
ਕਿੰਨਾ ਦੁੱਧ ਮੰਨ ਕੇ ਲੈ ਵੇਚ ਕੇ?
ਦੁੱਧ ਪੱਚੀ ਕਿਲੋ ਦਿੱਤਾ ਨੇ ਬਾਈ।
ਭਾਅ ਕੀ ਰਹੂ ਇਹਦਾ?
ਭਾ ਮੁੱਲ ਕਰਾਉਣ ਦਾ ਅੱਸੀ ਪਚਾਸੀ ਕਰੇ, ਚੱਲ ਅਠੱਤਰ ਹਜ਼ਾਰ ਦੀ ਗਾੜੇ ਦੇ ਦਾਂਗੇ, ਦੋ ਘੱਟ ਅੱਸੀ ਦੀ।
ਦੋ ਘੱਟ ਅੱਸੀ ਦੀ।
ਹਾਂ, ਤੋਰ
ਤੋਰੀ ਫਿਰ। ਸੋ ਚੌਥੇ ਨੰਬਰ ਤੇ ਰਸ਼ੀਅਨ ਟੈਂਕੀ ਦਿਖਾਉਣੇ ਪਏ ਆ।
ਲੇਵਾ ਲੇਵਾ ਰਸੀਆਂ ਟੈਂਕਰ ਲੇਵੇ ਤੇ ਨਾੜਾ ਦਿਖਾ ਬਾਈ ਯਾਰ, ਦੇਖ ਬੈਠ।
ਸੁਆਹ ਦੇਖ ਸਕਦੇ ਲੇਵੇ ਦੇ ਨਾਲਾਂ, ਕਿਆ ਬਾਤ ਆ ਬਈ, ਸਾਫ ਸੁਥਰੀ ਆ। ਚੌਥੇ ਨੰਬਰ ਤੇ ਆ ਗਈ ਜਮਾ ਹਨਾ।
ਹਾਂ, ਜਮ ਛੋਟੀ ਮੰਨ ਕੇ ਨਾ ਆਵੇ ਵਜਨ।
ਭਾਰੀ ਵਜਨ ਵੀ, ਕੋਈ ਵੀ ਛੋਟੀ ਮੰਨ ਕੇ ਨਾ ਆਵੇ, ਲਿੱਸੀ ਮੰਨ ਕੇ ਨਾ ਆਵੇ, ਜਿਹੜਾ ਆ ਗਿਆ ਉਹਦੇ ਪਸੰਦ ਆਊਗੀ।
ਹਾਂ ਖਾਣ, ਹਾਂ ਵਜਨ ਵੁਜਨ ਬਹੁਤ ਆ ਬਾਈ ਯਾਰ। ਬਾਕੀ ਆ ਬੰਦੇ ਨੂੰ ਧੂ ਕੇ ਲੈ ਜਾਂਦੀ ਨਾਲ ਦੀ ਨਾਲ, ਦੇਖ।
ਸੋ ਜਿੰਨਾ ਜਾਨ ਬਹੁਤ ਆ ਹਨਾ, ਰਾਜੀ ਸੰਭੀ ਪਸ਼ੂ। ਸੋ ਚੌਥੇ ਨੰਬਰ ਤੇ ਜਿਹੜਾ ਟੈਂਕ ਦਿਖਾਈ ਜਾਣਾ ਤੁਹਾਨੂੰ ਆਪਾਂ, ਪੂਰੀ ਸਾਫ ਸੁਥਰੀ ਹੈ, ਜਿਹੜਾ ਵੀਰ ਆ ਗਿਆ ਪਸੰਦ ਤਾਂ ਉਹਦੇ ਆਊਗੀ ਹਨਾ।
ਯਾਰ ਵੀਡੀਓ। ਹਾਂ, ਵਜਨ ਬਹੁਤ ਆ ਬਾਈ ਯਾਰ।
ਅੱਗੇ ਆਪਾਂ ਬੱਚੀ ਦੇਖੇ ਨੇ ਗੱਭਣਾ,
ਇਹ ਮੂੰਹੋਂ ਦੋ ਦੰਦ ਆ ਬਾਈ, ਮੂੰਹੋਂ ਦੋ ਦੰਦ।
ਦੋ ਦੰਦ, ਕਿੰਨਾ ਟਾਈਮ ਦੀ ਗੱਭਣਾ?
ਹਾਂ, ਇਹ ਮੰਨ ਕੇ ਚਲੋ ਚਾਰ ਤਰੀਕ ਨੂੰ ਚੌਥਾ ਮਹੀਨਾ ਚੱਲ ਪਿਆ।
ਆਪਣੀ ਚੈੱਕ ਕਰਾਈਓ, ਮੂਹਰਾ ਚੈੱਕ ਕਰਾ ਕੇ ਲੈ ਜੇ।
ਆਪਾਂ ਚੈੱਕ ਕਰਾ ਕੇ ਲੈ ਕੇ ਆਂਦੀ। ਹਾਂਜੀ,
ਥਣ ਹੋ ਗਿਆ। ਭਾ ਕਿੰਨੇ ਪੈਸੇ ਲੈਣੇ ਇਹਦੇ?
ਭਾ ਮੁੱਲ ਕਰਾਉਣ ਨੂੰ ਤਾਂ ਬਾਈ ਫੁੱਲ ਵੱਡੀ ਆ, ਸਾਰੀਆਂ ਬੜਾਂ ਨੂੰ ਮੰਨ ਕੇ ਚੱਲ ਵੀ ਫੁੱਲ ਵੱਡੀ ਆ। ਹਾਈਟ ਮੰਨ ਕੇ ਚੱਲ ਵੀ ਜਿਹਦਾ ਅੱਸੀ ਮੰਗਦਾ ਉਹਨੂੰ ਵੀ ਵੱਡੀ ਆ।
ਕਿੰਨੇ ਦੇਣੀ ਹੈ ਇਹ?
ਮੁੱਲ ਕਰਾਉਣ ਨੂੰ ਤਾਂ ਪੰਤਾਲੀ ਹਜ਼ਾਰ ਚ ਦੋ ਹਜ਼ਾਰ ਛੋਟ ਕਰ ਦਾਂਗੇ ਬਸ, ਚਾਲੀ ਤੋਂ ਬਾਹਰ ਦੇਵਾਂਗੇ, ਚਾਲੀ ਤੋਂ ਥੱਲੇ ਵਾਲਾ ਤਾਂ ਆਪਾਂ ਦਿੰਦੇ ਨਹੀਂ ਚਾਲੀ।
ਚਾਲੀ ਤੋਂ ਬਾਹਰ ਹੋ ਜਾਊਗੀ। ਸੋ ਉਨਾਨਵੇਂ ਛੇ ਪਚਾਸੀ ਤੀਹ ਦੋ ਤਰਵੰਜਾ, ਪਿੰਡ ਧੌਲਾ, ਜ਼ਿਲ੍ਹਾ।